ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਅਤੇ ਝਾਤ ਮਾਰਦੇ ਹਾਂ ਆਮ ਆਦਮੀ ਪਾਰਟੀ ਦੇ ਕਾਰਜਕਾਲ ਅਤੇ ਕਾਰਜਕਾਲ ਦੇ ਵਿੱਚ ਹੋਏ ਕੰਮਾਂ ਦੀ। ਵਾਅਦੇ ਪੂਰੇ ਕੀਤੇ ਗਏ ਜਾਂ ਨਹੀਂ ਕੀਤੇ ਗਏ, ਪੰਜਾਬੀਓ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਹੈ। ਨਾਲੇ ਇਹ ਵੀ ਦੱਸਣਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੜ ਤੋਂ ਸਰਕਾਰ ਬਣੇਗੀ ਆਮ ਆਦਮੀ ਪਾਰਟੀ ਦੀ ਜਾਂ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਸਾਰੇ ਹੀ ਭਾਈਚਾਰਿਆਂ ਨੇ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਸੀ ਕਿ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇਗਾ, ਕਿਉਂਕਿ ਹਰ ਸਟੇਜ ਉੱਤੇ ਪ੍ਰਚਾਰਿਆ ਜਾਂਦਾ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਆਮ ਆਦਮੀ ਪਾਰਟੀ ਨੇ ਜਿਹੜੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵਾਅਦੇ ਕੀਤੇ, ਕੀ ਉਹ ਪੂਰੇ ਹੋਏ? ਪੰਜਾਹ ਹਜ਼ਾਰ ਨੌਕਰੀ ਦਿੱਤੀ ਗਈ, ਤੀਹ ਹਜ਼ਾਰ ਨੌਕਰੀ ਦਾ ਤਾਂ ਨੋਟੀਫਿਕੇਸ਼ਨ ਕਾਂਗਰਸ ਸਰਕਾਰ ਨੇ ਜਾਰੀ ਕੀਤਾ ਸੀ, ਯਾਨੀ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਤਿੰਨ ਮਹੀਨੇ ਪਹਿਲਾਂ। ਜੇ ਗੱਲ ਕਰੀਏ ਭ੍ਰਿਸ਼ਟਾਚਾਰ ਦੀ, ਪੰਜਾਬੀਓ ਦੱਸੋ ਭ੍ਰਿਸ਼ਟਾਚਾਰ ਖਤਮ ਹੋਇਆ ਕਿ ਭ੍ਰਿਸ਼ਟਾਚਾਰ ਵਧਿਆ? ਰਿਸ਼ਵਤਖੋਰੀ ਵਧੀ ਜਾਂ ਰਿਸ਼ਵਤਖੋਰੀ ਘਟੀ? ਨਸ਼ਾ ਵਧਿਆ ਜਾਂ ਘਟਿਆ? ਇਸ ਬਾਰੇ ਆਪਣੀ ਜ਼ਰੂਰ ਰਾਏ ਦੇਣਾ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਚੌਵੀ ਤੋਂ ਪੱਚੀ ਪਰਸੈਂਟ ਨਸ਼ਾ ਵਧਿਆ ਹੈ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਨਾਲੋਂ ਸਾਡੀ ਸਰਕਾਰ ਦੇ ਵਿੱਚ। ਇਹ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਖੁਦ ਮੰਨਦੇ ਨੇ। ਜਦੋਂ ਅੱਖਾਂ ਵਿਖਾਉਂਦੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਮੰਤਰੀਆਂ ਅਤੇ ਵਿਧਾਇਕਾਂ ਨੂੰ, ਫਿਰ ਉਹ ਆਪਣੇ ਬਿਆਨਾਂ ਤੋਂ ਜਿਹੜਾ ਯੂ ਟਰਨ ਲੈ ਲੈਂਦੇ ਨੇ। ਜਿਹੜੇ ਵਾਅਦੇ ਸਿੱਖ ਕੌਮ ਦੇ ਨਾਲ ਕੀਤੇ ਗਏ ਕਿ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜਿਹੜੇ ਨੇ ਉਹ ਫਰੀਦਕੋਟ ਦੀਆਂ ਗਲੀਆਂ ਦੇ ਵਿੱਚ ਖਿਲਾਰੇ, ਕੀ ਉਹ ਇਨਸਾਫ ਸਿੱਖ ਕੌਮ ਨੂੰ ਮਿਲਿਆ? ਕੀ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਹੋਈ? ਕੀ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਵਾਲਾ ਮਾਫੀਨਾਮੇ ਤੇ ਗੱਲ ਕੀਤੀ ਗਈ? ਨਹੀਂ, ਉਹਨਾਂ ਫਾਈਲਾਂ ਉੱਤੇ ਆਪ ਬੈਠ ਗਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇੱਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਅੰਮ੍ਰਿਤਸਰ ਵੈਸਟ ਤੋਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਸਿੰਘ ਨੇ ਕਿਹਾ ਸੀ ਕਿ ਮੈਂ ਵਾਰ-ਵਾਰ ਉਹ ਫਾਈਲਾਂ ਦੀ ਇਨਫੋਰਮੇਸ਼ਨ ਦੇ ਰਿਹਾ, ਪਰ ਇਹਨਾਂ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਭ੍ਰਿਸ਼ਟਾਚਾਰ ਵੀ ਵਧਿਆ, ਨਸ਼ਾ ਵੀ ਵਧਿਆ, ਬੇਈਮਾਨੀ ਵੀ ਵਧੀ। ਦੂਸਰੇ ਪਾਸੇ ਹਰ ਰੋਜ਼ ਕੋਈ ਨਾ ਕੋਈ ਨਵਾਂ ਕਾਰਨਾਮਾ ਆਉਂਦਾ ਹੈ। ਕਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜੇ ਆਈਪੀਐਸ ਅਫਸਰ ਨੇ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਨੇ, ਯਾਨੀ ਕਿ ਮੁੱਖ ਸੂਬੇ ਦਾ ਮੁੱਖ ਮੰਤਰੀ ਦੇ ਕਿਸ ਤਰ੍ਹਾਂ ਗਰੀਮਾ, ਸ਼ਬਦਾਵਲੀ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਇਹ ਪੰਜਾਬ ਦੇ ਬੱਚੇ ਬੱਚੇ ਭਲੀ ਭਾਂਤ ਜਾਣਦੇ ਨੇ। ਇਧਰ ਬਲਕਾਰ ਸਿੰਘ ਸਿੱਧੂ ਵਰਗੇ ਆਪਣੇ ਹੀ ਵਿਧਾਇਕਾਂ ਤੇ ਵਿਧਾਨ ਸਭਾ ਦੇ ਸਪੀਕਰ ਨੂੰ ਨਿਚਲੀ ਜਾਤ ਦਾ ਕਹਿ ਕੇ ਕਮੈਂਟ ਕਰਦੇ ਨੇ। ਇਧਰ ਭਰਾਜ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਜਿਹੜੇ ਪ੍ਰਧਾਨਗੀਆਂ ਵੇਚੀਆਂ ਜਾ ਰਹੀਆਂ ਨੇ, ਭ੍ਰਿਸ਼ਟਾਚਾਰ ਦੇ ਹਰ ਰੋਜ਼ ਮਾਮਲੇ ਆਉਂਦੇ ਨੇ, ਨੌਕਰੀਆਂ ਦਿੱਤੀਆਂ ਨਹੀਂ ਜਾ ਰਹੀਆਂ। ਐਮਐਸਪੀ ਦਾ ਵਾਅਦਾ ਕੀਤਾ ਸੀ, ਹੁਣ ਤਾਂ ਇਹ ਕਹਿ ਕੇ ਪੱਲਾ ਝਾੜ ਦਿੰਦੀ ਹੈ ਅਨਮੋਲ ਗਗਨ ਮਾਨ ਤੇ ਸੂਬੇ ਦੇ ਮੁੱਖ ਮੰਤਰੀ ਕਿ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ ਪੰਜਾਬ ਨੂੰ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਉੱਤੇ ਐਮਐਸਪੀ ਦੇਣਾ, ਤੇ ਫਿਰ ਤੁਸੀਂ ਵਾਅਦਾ ਕਿਉਂ ਕੀਤਾ ਸੀ? ਬੰਦੀ ਸਿੰਘਾਂ ਦੀ ਰਿਹਾਈ, ਜੇਕਰ ਅੰਮ੍ਰਿਤਪਾਲ ਖਾਲਸਾ ਜੇਲ੍ਹ ਦੇ ਵਿੱਚ ਬੰਦ ਨੇ, ਸਭ ਤੋਂ ਵੱਡੀ ਦੇਣ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਬੰਦੀ ਸਿੰਘਾਂ ਦੀ ਰਿਹਾਈ ਦੀ ਇੱਕ ਵਾਰ ਵੀ ਸੂਬੇ ਦੇ ਮੁੱਖ ਮੰਤਰੀ ਵੱਲੋਂ ਗੱਲ ਨਹੀਂ ਕੀਤੀ ਗਈ। ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੈਂ ਸਿੱਖ ਅਤੇ ਸਿੱਖ ਜਥੇਬੰਦੀਆਂ ਦੇ ਹੱਕ ਵਿੱਚ ਸੈਂਟਰ ਸਰਕਾਰ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਹੋਵੇ, ਮੈਂ ਉਹਨਾਂ ਦਾ ਵਿਰੋਧ ਕਰਾਂਗਾ। ਕਿੱਥੇ ਧਰਨੇ, ਕਿੱਥੇ ਵਾਅਦੇ, ਯਾਨੀ ਕਿ ਸਾਰਾ ਕੁਝ ਖਿੱਲਰ ਗਿਆ ਹੈ। ਇੰਨਾ ਪੌਣੇ ਤਿੰਨਾਂ ਸਾਲਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਰਾ ਕੁਝ ਭੁੱਲ ਗਿਆ ਹੋਵੇ। ਕਿੱਥੇ ਗਿਆ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ? ਅੱਜ ਉਹੀ ਲੁੱਟਾਂ ਖੋਹਾਂ, ਉਹੀ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ, ਉਹੀ ਵਾਰਦਾਤਾਂ, ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਉੱਠੇ ਜਾ ਰਹੇ ਨੇ, ਉਹੀ ਭ੍ਰਿਸ਼ਟਾਚਾਰ, ਉਹੀ ਨਸ਼ੇ ਵੱਧ ਰਹੇ ਨੇ ਦਿਨ ਬਰ ਦਿਨ। ਜੇ ਸਰਕਾਰਾਂ ਚਾਹਣ ਤਾਂ ਦੋ ਘੰਟਿਆਂ ਦੇ ਵਿੱਚ ਨਸ਼ੇ ਬੰਦ ਕਰਵਾਏ ਜਾ ਸਕਦੇ ਨੇ, ਭ੍ਰਿਸ਼ਟਾਚਾਰ ਵੀ ਬੰਦ ਕਰਵਾਇਆ ਜਾ ਸਕਦਾ ਹੈ, ਲੇਕਿਨ ਇਸ ਸਰਕਾਰ ਨੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਨੇ ਕੀਤਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਧਾਇਕ ਅਤੇ ਮੰਤਰੀ ਕੀ ਕਰ ਰਹੇ ਨੇ? ਰੋਜ਼ਾਨਾ ਕੋਈ ਨਾ ਕੋਈ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ, ਆਡੀਓ ਰਿਕਾਰਡਿੰਗ ਜਿਹੜੀ ਹੈ ਵਾਇਰਲ ਹੁੰਦੀ ਹੈ। ਯਾਨੀ ਕਿ ਇਹਨਾਂ ਦੇ ਤਾਂ ਆਪ ਦੇ ਘੁੰਮਣ ਕੇ ਇਹਨਾਂ ਦੀਆਂ ਤਾਂ ਆਪ ਦੀਆਂ ਘੁੰਮਣ ਘੇਰੀਆਂ ਹੀ ਨਹੀਂ ਖਤਮ ਹੋ ਰਹੀਆਂ, ਤੇ ਪੰਜਾਬ ਦੇ ਲੋਕਾਂ ਬਾਰੇ ਕਦੋਂ ਇਹ ਸੋਚਣਗੇ? ਜੇ ਟੀਚਰਾਂ ਦੀ ਗੱਲ ਕਰੀਏ, ਈਟੀਟੀ ਦੇ ਰਹੇ ਨੇ, ਬੀਐਡ ਵਾਲੇ ਧੱਕੇ ਖਾ ਰਹੇ ਨੇ। ਯਾਨੀ ਕਿ ਬੀਐਡ ਦੇ ਟੀਚਰ ਜਿਹੜੇ ਕੈਡੀ ਕੇਡਰ, ਮਾਸਟਰ ਕੇਡਰ ਦੇ ਸਟੂਡੈਂਟ ਹੈ ਨੇ, ਉਹਨਾਂ ਦੀ ਤਾਂ ਉਮਰਾਂ ਵੀ ਵੱਧ ਗਈਆਂ। ਯਾਨੀ ਕਿ ਇਹ ਸਰਕਾਰ ਵੱਲੋਂ ਸਿਰਫ ਲੱਕੜ ਦੇ ਮੁੰਡੇ ਦਿੱਤੇ ਗਏ ਨੇ ਪਿਛਲੇ ਪੌਣੇ ਤਿੰਨਾਂ ਸਾਲਾਂ ਦੇ ਵਿੱਚ। ਜੇਕਰ ਬਾਕੀ ਦੇ ਸਾਲ ਨਾ ਸੰਭਾਲੇ ਗਏ, ਡਿਵੈਲਪਮੈਂਟ ਦੇ ਨਾ ਕੰਮ ਕੀਤੇ ਗਏ, ਨਸ਼ਾ ਨਾ ਰੋਕਿਆ ਗਿਆ, ਭ੍ਰਿਸ਼ਟਾਚਾਰੀ ਨਾ ਰੋਕੀ ਗਈ, ਤਾਂ ਇਸ ਦਾ ਖਮਿਆਜਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੇ ਪੱਧਰ ਤੇ ਭੁਗਤਣਾ ਪਵੇਗਾ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋਇਆ ਹੈ।
ਹਰ ਰੋਜ਼ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਦੇ ਅਰਵਿੰਦ ਕੇਜਰੀਵਾਲ, ਕਦੇ ਮਨੀਸ਼ ਸਿਸੋਦੀਆ, ਕਦੇ ਸੰਦੀਪ ਪਾਠਕ, ਕਦੇ ਰਾਘਵ ਚੱਢਾ, ਕਦੇ ਜਤਿੰਦਰ ਜੈਨ, ਇਹਨਾਂ ਨੂੰ ਪੰਜਾਬ ਹੀ ਦਿਸਦਾ ਹੈ। ਪੰਜਾਬ ਦੇ ਖਰਚੇ ਤੇ ਹੋਟਲ, ਪੰਜਾਬ ਦੇ ਖਰਚੇ ਤੇ ਫਲਾਈਟ ਦੀਆਂ ਟਿਕਟਾਂ, ਪੰਜਾਬ ਦੇ ਖਰਚੇ ਤੇ ਇਹ ਇੱਧਰ ਉੱਧਰ ਜਾਂਦੇ ਨੇ, ਯਾਨੀ ਕਿ ਸਾਰਾ ਖਰਚਾ ਜਿਹੜਾ ਹੈ ਪੰਜਾਬ ਉੱਤੇ ਹੀ ਪਾਇਆ ਜਾ ਰਿਹਾ ਹੈ। ਅਜਿਹੀ ਹੁਣ ਇਸ ਦਾ ਜਵਾਬ ਜਿਹੜਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮਿਲੇਗਾ ਜਾਂ ਨਹੀਂ ਮਿਲੇਗਾ, ਇਹ ਵੋਟਰ ਜਾਣਦੇ ਨੇ। ਲੇਕਿਨ ਜਿਸ ਤਰ੍ਹਾਂ ਦਾ ਦਾਣਾ ਬਾਣਾ ਬੁਣਿਆ ਜਾ ਰਿਹਾ ਹੈ, ਸੂਬੇ ਦੇ ਮੁੱਖ ਮੰਤਰੀ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਨਹੀਂ, ਅਜਿਹਾ ਨਹੀਂ ਹੋਣਾ ਚਾਹੀਦਾ। ਐਟਲੀਸਟ ਮੈਨੂੰ ਲੋਕਾਂ ਨੇ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਨੇ। ਲੋਕਾਂ ਦਾ ਆਟਾ ਦਾਲ ਦੀ ਸਕੀਮ ਬੰਦ ਹੋਈ ਪਈ ਹੈ, ਸੈਂਟਰ ਸਰਕਾਰ ਹੁਣ ਉਹ ਆਪਣੇ ਹੱਥ ਵਿੱਚ ਲੈ ਲਈ ਹੈ। ਜੇਕਰ ਗੱਲ ਕਰੀਏ ਅੰਸ਼ੁਮਾਨ ਕਾਰਡ ਦੀ, ਉਹਦੇ ਜਿਹੜੇ ਪੋਸਟਰ ਨੇ, ਉਹਦੇ ਫਲੈਕਸ ਨੇ ਲੁਹਾ ਕੇ ਉਹਨਾਂ ਨੇ ਆਪਦੇ ਲਾ ਦਿੱਤੇ ਨੇ। ਸੈਂਟਰ ਸਰਕਾਰ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹਾਵੀ ਹੁੰਦਾ ਜਾ ਰਿਹਾ ਹੈ ਪੰਜਾਬ ਤੇ। ਕਮੈਂਟ ਕਰਕੇ ਦੱਸਣਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਜਾਂ ਨਹੀਂ ਬਣੇਗੀ।